ਇਹ ਅੱਜ ਦੀ ਮੀਟਿੰਗ ਕਾਹਦੇ ਸੰਬੰਧ ਸੀਗੀ ਜੀ?
ਪੰਜਾਬ ਦੀ ਜਨਤਾ ਨਾਲ ਬਹੁਤ ਵੱਡਾ ਧੋਖਾ ਹੋਇਆ ਪਿਛਲੇ ਸਮੇਂ 'ਚ। ਝੂਠ ਬੋਲ ਕੇ, ਗੁਰੂ ਸਾਹਿਬ ਦੀ ਸਹੁੰ ਖਾ ਕੇ ਕੈਪਟਨ ਅਮਰਿੰਦਰ ਸਿੰਘ ਨੇ ਸਰਕਾਰ ਬਣਾ ਲਈ। ਅੱਜ ਲੋਕਾਂ ਨਾਲ ਇੰਨਾ ਧਰੋਹ ਕੀਤਾ ਇਹਨਾਂ ਨੇ, ਗਰੀਬ ਦੇ ਰਾਸ਼ਨ ਕਾਰਡ ਕੱਟਤੇ ਜੇ ਨੀਲੇ ਕਾਰਡ ਬਣਾਏ ਸੀਗੇ, ਬਿਜਲੀ ਦੇ ਬਿੱਲ ਕਈ ਗੁਣਾ ਕਰਤੇ, ਪੈਟਰੋਲ ਤੇ ਡੀਜ਼ਲ ਦੀਆਂ ਕਿੰਨੀਆਂ ਕੀਮਤਾਂ ਵੱਧ ਗਈਆਂ ਤੇ ਇਹ 28% ਦੇ ਕਰੀਬ ਸਟੇਟ ਗਵਰਨਮੈਂਟ ਦੇ ਖਾਤੇ ਜਾਂਦਾ ਪੈਟਰੋਲ ਡੀਜ਼ਲ ਦੇ ਜੋ ਕਮਾਈ ਆ। ਇਹ ਆਪ ਦੀ ਕਮਾਈ ਘਟਾਉਂਦੇ ਨਹੀਂਗੇ, ਸੈਂਟਰ ਨੂੰ ਕਹੀ ਜਾਂਦੇ ਆ ਵੀ ਤੁਸੀਂ ਘਟਾਓ। ਅਸੀਂ ਕਹਿੰਦੇ ਸੈਂਟਰ ਵੀ ਘਟਾਵੇ ਤੇ ਇਹ ਵੀ ਘਟਾਵੇ, ਤਾਂ ਕਿ ਲੋਕ, ਗਰੀਬ ਜਨਤਾ ਜਿਹੜੀ ਆ, ਉਹਨਾਂ ਨੂੰ ਪੈਟਰੋਲ ਤੇ ਡੀਜ਼ਲ ਸਸਤਾ ਮਿਲ ਸਕੇ। ਅੱਜ ਕਿਸਾਨ ਝੋਨਾ ਲਾ ਰਿਹਾ, ਬਿਜਲੀ ਕਿਵੇਂ ਚਲੀ ਜਾਂਦੀ ਆ, ਉਹਨੂੰ ਤਾਂ ਡੀਜ਼ਲ ਵਰਤਣਾ ਪੈਣਾ। ਇੰਨਾ ਮਹਿੰਗਾ ਡੀਜ਼ਲ ਲੈ ਕੇ ਤੇ ਉਹਨੂੰ ਵਾਰਾ ਹੀ ਨਹੀਂ ਖਾਣਾ। ਤੋ ਇਸ ਕਰਕੇ ਅੱਜ ਅਸੀਂ ਇਹ ਜਾਗਰੂਕ ਕਰਨ ਵਾਸਤੇ, ਪਾਰਟੀ ਜਥੇਬੰਦੀ ਨੂੰ ਮਜ਼ਬੂਤ ਕਰਨ ਵਾਸਤੇ, ਜਥੇਬੰਦੀ ਨੂੰ ਪ੍ਰਧਾਨ ਸਾਹਿਬ ਦਾ ਸੰਦੇਸ਼ ਦੇਣ ਵਾਸਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਕਿ ਤੁਸੀਂ ਜਿਹੜੀ 7 ਜੁਲਾਈ ਦੀ ਦਿਨ ਆ, ਉਦਣ ਅਸੀਂ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਜਾਗਰੂਕ ਕਰਨਾ, ਪੰਜਾਬ ਸਰਕਾਰ ਦੇ ਧੱਕਿਆਂ ਦੇ ਖਿਲਾਫ ਲੋਕਾਂ ਨੂੰ ਲਾਮਬੰਦ ਕਰਨਾ, ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਬਣਾਉਣ ਦਾ ਮੁੱਢ ਬੰਨ੍ਹਣਾ।
ਇੱਕ ਜਿਹੜਾ ਜੀ ਆ ਤੁਸੀਂ ਬੋਲਦੇ ਸੀ ਐਮਐਸਪੀ ਬਾਰੇ।
ਆਹੋ।
ਉਹ
ਐਮਐਸਪੀ ਬਾਰੇ ਤਾਂ ਬੜਾ ਕਲੀਅਰ ਆ, ਸੈਂਟਰ ਗੌਰਮੈਂਟ ਦੇ ਵਜ਼ੀਰ ਨੇ ਵੀ ਕਹਿਤਾ, ਉੱਥੋਂ ਦੀ ਕੈਬਨਿਟ ਨੇ ਵੀ ਕਹਿਤਾ ਕਿ ਬਿਲਕੁਲ ਹੀ ਨਹੀਂ ਐਮਐਸਪੀ ਅਸੀਂ ਖਤਮ ਕਰ ਰਹੇ। ਇਹ ਤਾਂ ਇਹਨਾਂ ਕੋਲ ਮੁੱਦਾ ਕੋਈ ਨਹੀਂ ਹੁਣ, ਕਾਂਗਰਸ ਕੋਲ, ਨਾ ਆਮ ਆਦਮੀ ਪਾਰਟੀ ਕੋਲ ਕੋਈ ਮੁੱਦਾ ਨਹੀਂ। ਹੁਣ ਇਹ ਲੈ ਕੇ ਤੁਰ ਪਏ ਨੇ। ਉਹਨਾਂ ਕੋਲ ਕੋਈ ਉਹ ਸਾਨੂੰ ਰਿਕਾਰਡ, ਕੋਈ ਉਹੋ ਜਿਹੀ ਚਿੱਠੀ, ਕੋਈ ਉਹੋ ਜਿਹਾ ਪੱਤਰ ਵਿਖਾ ਦਿਓ ਜਿਹਦੇ ਤੇ ਉਹਨਾਂ ਕਿਹਾ ਵੀ ਐਮਐਸਪੀ ਖਤਮ ਹੋ ਜਾਊਗੀ। ਐਮਐਸਪੀ ਲਵਾਈ ਵੀ ਸ਼੍ਰੋਮਣੀ ਅਕਾਲੀ ਦਲ ਨੇ ਆ ਤੇ ਸ਼੍ਰੋਮਣੀ ਅਕਾਲੀ ਦਲ ਹੀ ਇਹਦੀ ਡਟ ਕੇ ਪਹਿਰਾ ਦੇਊਗਾ, ਕਦੀ ਵੀ ਖਤਮ ਨਹੀਂ ਹੋਣ ਦਿਆਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।